ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਮਾਹਾਂ ਦੇ ਦਾਲ ਦੀਆਂ ਬੜੀਆਂ ਲੈ ਕੇ ਆਈ ਹਾਂ। ਜਿਹੜੀ ਇਹ ਮਾਹਾਂ ਦੀਆਂ ਦਾਲ ਦੀਆਂ ਬੜੀਆਂ ਹੈ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀਆਂ ਹੈ ਤੇ ਅਸੀਂ ਇਹਨਾਂ ਨੂੰ ਘਰ ਦੇ ਵਿੱਚ ਬਹੁਤ ਆਸਾਨੀ ਦੇ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ ਤੇ ਇਹਨੂੰ ਅਸੀਂ ਸਾਲ 2 ਸਾਲ ਆਰਾਮ ਨਾਲ ਸਟੋਰ ਕਰ ਸਕਦੇ ਹਾਂ। ਇਹਨਾਂ ਨੂੰ ਕੁਝ ਨਹੀਂ ਹੁੰਦਾ ਜੇ ਵਧੀਆ ਤਰੀਕੇ ਦੇ ਨਾਲ ਬਣੀਆਂ ਹੋਣ। ਤੇ ਆਓ ਤੁਹਾਨੂੰ ਫਿਰ ਸਿਖਾਈਏ ਕਿੱਦਾਂ ਬੜੀਆਂ ਬਣਾਈਆਂ ਜਾਂਦੀਆਂ ਨੇ। ਸਭ ਤੋਂ ਪਹਿਲਾਂ ਅਸੀਂ ਦਲੇ ਮਾਂਹ ਲੈ ਲਵਾਂਗੇ, ਜਿਹੜੇ ਛਿਲਕੇ ਵਾਲੇ ਹੁੰਦੇ ਆ, ਉਹ ਅਸੀਂ 4 ਕਿਲੋ ਦੇ ਕਰੀਬ ਲਏ ਆ। ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਵਾਂਗੇ ਤੇ ਅਸੀਂ ਜਿਹੜੇ ਮਾਂਹ ਹੈਗੇ ਆ, ਉਹਨੂੰ ਅਸੀਂ ਇੱਕ ਰਾਤ ਪਹਿਲਾਂ ਭਿੱਜਣੇ ਪਾ ਕੇ ਰੱਖਣਾ ਹੈ। ਜਿੱਦਾਂ ਅਸੀਂ ਅੱਜ ਬੜੀਆਂ ਬਣਾਉਣੀ ਹੈ ਤੇ ਅਸੀਂ ਜਿਹੜੀ ਪਿਛਲੀ ਰਾਤ ਹੈ ਨਾ, ਸ਼ਾਮ ਨੂੰ ਹੀ ਭਿੱਜਣੇ ਪਾ ਦੇਵਾਂਗੇ। ਸਵੇਰ ਨੂੰ ਚੰਗੀ ਤਰ੍ਹਾਂ ਧੋ ਲਾਂਗੇ, ਛਿਲਕਾ ਉਹਦਾ ਚੰਗੀ ਤਰ੍ਹਾਂ ਅਲੱਗ ਕਰ ਦੇਵਾਂਗੇ, ਬਾਹਰ ਕੱਢ ਦੇਵਾਂਗੇ। ਤੇ ਦਾਲ ਧੋਣ ਤੋਂ ਬਾਅਦ ਅਸੀਂ ਇਹਨੂੰ ਪੀਸ ਕੇ ਤਿਆਰ ਕਰਾਂਗੇ। ਦਾਲ ਨੂੰ ਅਸੀਂ ਬਿਲਕੁਲ ਜਿਹੜਾ ਪਾਣੀ ਘੱਟ ਪਾ ਕੇ ਪੀਸ ਕੇ ਤਿਆਰ ਕਰਨਾ ਹੈ, ਪਤਲੀ ਨਹੀਂ ਕਰਨੀ ਹੈ। ਇਸ ਤਰ੍ਹਾਂ ਦੀ ਥੋੜ੍ਹੀ ਅਸੀਂ ਦਾਲ ਮੋਟੀ ਰੱਖਾਂਗੇ, ਮੀਨਸ ਕਿ ਇਹਦੇ ਵਿੱਚ ਪਾਣੀ ਦੀ ਮਾਤਰਾ ਘੱਟ ਹੋਵੇ। ਜੇ ਤੁਸੀਂ ਘਰ ਦਾਲ ਨਹੀਂ ਪੀਸ ਸਕਦੇ ਹੋ ਤਾਂ ਤੁਸੀਂ ਆਟੇ ਵਾਲੀ ਚੱਕੀ ਤੋਂ ਵੀ ਪਿਸਵਾ ਸਕਦੇ ਹੋ। ਇਹਦੇ ਵਿੱਚ ਅਸੀਂ ਪਾਵਾਂਗੇ ਸਭ ਤੋਂ ਪਹਿਲਾਂ ਜਿਹੜਾ ਸਮਾਨ ਤੁਹਾਨੂੰ ਦੱਸਦੇ ਹਾਂ, ਅਸੀਂ ਲਵਾਂਗੇ ਪੇਠਾ ਤੇ ਅਦਰਕ ਅਸੀਂ ਲੈ ਲਿਆ ਹੈ, ਇਹਨੂੰ ਕੱਦੂਕਸ ਕਰ ਲਿਆ ਹੈ। ਇੱਥੇ ਅਸੀਂ ਇੱਕ ਪੇਠਾ ਲਿਆ ਸੀ ਮੀਡੀਅਮ ਜਿਹੇ ਸਾਈਜ਼ ਦਾ, ਉਹ ਅਸੀਂ ਅੱਧਾ ਪੇਠਾ ਕੱਦੂਕਸ ਕਰ ਲਿਆ ਸੀ। ਪੇਠਾ ਉਹ ਵਾਲਾ ਹੈ ਜਿਹਦੀ ਆਪਾਂ ਸਵੀਟ ਬਣਾਉਂਦੇ ਹਾਂ, ਮਠਿਆਈ ਬਣਦੀ ਹੈ, ਮਿੱਠੇ ਵਾਲਾ ਪੇਠਾ ਹੁੰਦਾ, ਉਹ ਵਾਲਾ ਪੇਠਾ। ਤੇ ਇੱਥੇ ਆਪਾਂ 100-150 ਗ੍ਰਾਮ ਦੇ ਕਰੀਬ ਅਦਰਕ ਲਿਆ ਹੈ, ਇਹਨੂੰ ਅਸੀਂ ਕੱਦੂਕਸ ਕਰ ਲਿਆ ਹੈ। ਦੋਨਾਂ ਚੀਜ਼ਾਂ ਨੂੰ ਅਸੀਂ ਕੱਦੂਕਸ ਕਰ ਲੈਣਾ ਹੈ ਤੇ ਕੋਸ਼ਿਸ਼ ਕਰਨੀ ਹੈ ਪੇਠੇ ਦਾ ਜਿਹੜਾ ਪਾਣੀ ਹੈ ਉਹਨੂੰ ਚੰਗੀ ਤਰ੍ਹਾਂ ਨਿਚੋੜ ਲਵਾਂਗੇ, ਉਹਨੂੰ ਅਸੀਂ ਵੱਖਰਾ ਕੱਢ ਕੇ ਰੱਖ ਲਵਾਂਗੇ, ਉਹਨੂੰ ਆਪਾਂ ਸੁੱਟਾਂਗੇ ਨਹੀਂ। ਪੇਠੇ ਦਾ ਪਾਣੀ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਪਾਵਾਂਗੇ। ਤੇ ਇਹ ਜਿਹੜਾ ਅਸੀਂ ਗਰਮ ਮਸਾਲਾ ਤਿਆਰ ਕੀਤਾ ਹੈ, ਇਹਦੇ ਵਿੱਚ ਅਸੀਂ ਪਾਣਾ ਹੈ ਜੋ ਜੋ ਮੈਂ ਤੁਹਾਨੂੰ ਦੱਸ ਦਿੰਦੀ, ਇੱਕ ਅਸੀਂ ਜੀਰਾ ਪਾਵਾਂਗੇ, ਇੱਕ ਦਾਲਚੀਨੀ, ਲੌਂਗ, ਕਾਲੀ ਮਿਰਚ ਤੇ ਮੋਟੀ ਇਲਾਇਚੀ। ਆਹ ਪੰਜ ਚੀਜ਼ਾਂ ਅਸੀਂ ਪਾਣੀਆਂ ਹੈ ਇਹਦੇ ਵਿੱਚ। ਇਹ ਜਿਹੜਾ ਅਸੀਂ ਗਰਮ ਮਸਾਲਾ ਤਿਆਰ ਕਰਾਂਗੇ, ਇਹ ਜਿਹੜਾ ਇਹ ਬੜੀਆ ਦੇ ਵਿੱਚ ਇਹੀ ਮਸਾਲਾ ਬਣਾ ਕੇ ਅਸੀਂ ਪਾਣਾ ਹੈ। ਤੇ ਮਸਾਲਾ ਜਿਹੜਾ ਆਪਾਂ ਘੱਟੋ ਘੱਟ 2-3 ਚਮਚ ਭਰ ਕੇ ਮਸਾਲੇ ਦੇ ਪਾ ਦਿੱਤੇ ਹੈ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ। ਜਿਹੜੀ ਅਸੀਂ ਇਹਦੇ ਵਿੱਚ ਲਾਲ ਮਿਰਚ ਪਾਣੀ ਹੈ, ਉਹ ਕੌੜੀ ਵਾਲੀ ਪਾਣੀ ਹੈ, ਕਸ਼ਮੀਰੀ ਮਿਰਚ ਵਗੈਰਾ ਕੁਝ ਨਹੀਂ ਪਾਣੀ ਹੈ। ਇੱਥੇ ਜਿਹੜੀ ਮੈਂ ਬੜੀਆਂ ਬਣਾ ਰਹੀ ਹਾਂ, ਇਹ ਥੋੜ੍ਹੀਆਂ ਤੇਜ਼ ਬਣਾਉਣੀਆਂ ਹੈ, ਇਸ ਕਰਕੇ ਇਹਦੇ ਵਿੱਚ ਲਾਲ ਮਿਰਚ ਤੇ ਗਰਮ ਮਸਾਲਾ ਆਪਾਂ ਥੋੜ੍ਹਾ ਜ਼ਿਆਦਾ ਪਾਇਆ ਹੈ। ਇਹ ਸਪਾਈਸੀ ਬੜੀਆਂ ਬਣਾ ਕੇ ਅਸੀਂ ਤਿਆਰ ਕਰਨੀਆਂ ਹੈ। ਤੇ ਹੁਣ ਨਾਲ ਹੀ ਅਸੀਂ ਇਹਦੇ ਵਿੱਚ ਨਮਕ ਪਾ ਦੇਵਾਂਗੇ। ਨਮਕ ਅਸੀਂ ਉਦੋਂ ਪਾਣਾ ਹੈ ਇਹਦੇ ਵਿੱਚ ਜਦੋਂ ਅਸੀਂ ਮਤਲਬ ਕਿ ਬੜੀਆਂ ਬਣਾਉਣ ਨੂੰ, ਮਤਲਬ ਬੜੀਆਂ ਆਪਾਂ ਸੁੱਕਣੇ ਪਾਣੀਆਂ ਹੈ, ਉਸ ਤੋਂ ਥੋੜ੍ਹੀ ਦੇਰ ਪਹਿਲਾਂ ਹੀ ਅਸੀਂ ਨਮਕ ਪਾਣਾ ਹੈ, ਕਿਉਂਕਿ ਜਦੋਂ ਅਸੀਂ ਇਹਦੇ ਵਿੱਚ ਨਮਕ ਪਾ ਦਿੰਦੇ ਹਾਂ ਦਾਲ ਦੇ ਵਿੱਚ ਤੇ ਦਾਲ ਪਤਲੀ ਪੈਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਨਮਕ ਅਸੀਂ ਮੌਕੇ ਤੇ ਪਾਵਾਂਗੇ। ਹੁਣ ਅਸੀਂ ਨਮਕ ਵੀ ਪਾ ਦਿੰਦੇ ਹਾਂ। ਇਹ ਸਿਰਫ ਆਪਣਾ ਅੰਦਾਜ਼ਾ ਹੀ ਹੈ ਕਿੰਨੀ ਕਿੰਨੀ ਚੀਜ਼ ਪਾਣੀ ਹੈ। ਤੁਸੀਂ ਆਪਣੇ ਹਿਸਾਬ ਦੇ ਨਾਲ ਘੱਟ ਵੱਧ ਜਿਹੜਾ ਨਮਕ ਰੱਖ ਸਕਦੇ ਹੋ, ਜਾਂ ਤੁਸੀਂ ਇਹ ਗਰਮ ਮਸਾਲਾ, ਮਿਰਚਾਂ ਆਪਣੇ ਹਿਸਾਬ ਨਾਲ ਘੱਟ ਵੱਧ ਪਾ ਲਓ। ਇਹ ਜਿਹੜੀਆਂ ਤਿੰਨੇ ਚੀਜ਼ਾਂ ਪਾਣੀਆਂ ਅਸੀਂ ਇਹਦੇ ਵਿੱਚ, ਜਿਹੜੇ ਸੁੱਕੇ ਮਸਾਲੇ ਹੈਗੇ ਆ, ਗਰਮ ਮਸਾਲਾ ਹੋ ਗਿਆ, ਲਾਲ ਮਿਰਚ ਤੇ ਨਮਕ। ਇਹਨਾਂ ਨੂੰ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਚੰਗੀ ਤਰ੍ਹਾਂ ਜਿੱਦਾਂ ਅਸੀਂ ਭੱਲੇ ਬਣਾਉਂਦੇ ਨਾ ਤੇ ਅਸੀਂ ਦਾਲ ਨੂੰ ਹੱਥ ਦੇ ਨਾਲ ਫੈਂਟਦੇ ਹਾਂ ਤੇ ਭੱਲੇ ਥੋੜ੍ਹੇ ਪੋਲੇ ਬਣਦੇ ਆ, ਉਸੇ ਤਰ੍ਹਾਂ ਜਦੋਂ ਅਸੀਂ ਬੜੀਆਂ ਬਣਾਉਣੀਆਂ ਹੈ, ਦਾਲ ਨੂੰ ਇੱਕ ਵਾਰੀ ਆਪਾਂ ਚੰਗੀ ਤਰ੍ਹਾਂ ਹੱਥ ਦੇ ਨਾਲ ਫੈਂਟ ਲੈਣਾ ਹੈ ਤੇ ਇਹਦੇ ਨਾਲ ਜਿਹੜੀਆਂ ਬੜੀਆਂ ਹੈਗੀਆਂ ਅੰਦਰੋਂ ਪੋਲੀਆਂ ਬਣ ਕੇ ਤਿਆਰ ਹੁੰਦੀਆਂ ਹੈ। ਦੇਖੋ, ਜਿਹੜੀ ਇੱਧਰ ਦਾਲ ਹੈਗੀ ਆ ਪਤਲੀ ਪੈਣੀ ਸ਼ੁਰੂ ਹੋ ਗਈ ਹੈ, ਕਿਉਂਕਿ ਅਸੀਂ ਇਹਦੇ ਵਿੱਚ ਇੱਕ ਤਾਂ ਪੇਠਾ ਪਾਇਆ ਹੈ, ਉੱਪਰੋਂ ਅਸੀਂ ਇਹਦੇ ਵਿੱਚ ਨਮਕ ਪਾ ਦਿੱਤਾ ਹੈ। ਨਮਕ ਪਾਉਣ ਤੋਂ ਬਾਅਦ ਜਿਹੜੀ ਦਾਲ ਹੈ ਇੱਦਾਂ ਜਿਹੜੀ ਪਾਣੀ ਛੱਡ ਦਿੰਦੀ ਹੈ, ਪਤਲੀ ਪੈਣੀ ਸ਼ੁਰੂ ਹੋ ਜਾਂਦੀ ਹੈ। ਤੇ ਇਹ ਵਾਲੀ ਸਟੇਜ ਤੇ ਆਪਾਂ ਜਲਦੀ ਜਲਦੀ ਜਿਹੜੀ ਆ ਬੜੀਆਂ ਪਾਣੀਆਂ ਸ਼ੁਰੂ ਕਰ ਦੇਵਾਂਗੇ। ਤੇ ਮੈਂ ਤੁਹਾਨੂੰ ਇੱਕ ਵਾਰੀ ਫੇਰ ਕਹਿ ਦਿੰਦੀ ਹਾਂ ਕਿ ਜਿਹੜਾ ਅਸੀਂ ਪੇਠਾ ਪਾਣਾ ਹੈ, ਉਹ ਅਸੀਂ ਬਿਲਕੁਲ ਨਿਚੋੜ ਕੇ ਪਾਣਾ ਹੈ, ਉਹਦੇ ਵਿੱਚ ਪਾਣੀ ਬਿਲਕੁਲ ਨਾ ਹੋਵੇ ਤੇ ਜਿਹੜਾ ਉਹ ਪਾਣੀ ਆ ਅਸੀਂ ਉਹਨੂੰ ਬਚਾ ਕੇ ਰੱਖਣਾ ਹੈ। ਮੈਂ ਤੁਹਾਨੂੰ ਅੱਗੇ ਜਾ ਕੇ ਦੱਸਾਂਗੀ ਉਹ ਪਾਣੀ ਦਾ ਅਸੀਂ ਕੀ ਕਰਨਾ ਹੈ। ਤੇ ਹੁਣ ਅਸੀਂ ਬੜੀਆਂ ਪਾਣੀਆਂ ਜਿਹੜੀਆਂ ਸ਼ੁਰੂ ਕਰਦੇ ਹਾਂ। ਇੱਧਰ ਅਸੀਂ ਜਿਹੜਾ ਪੇਠੇ ਵਾਲਾ ਪਾਣੀ ਕੱਢ ਕੇ ਰੱਖ ਲਿਆ ਸੀ, ਇਹ ਪੇਠੇ ਵਾਲੇ ਪਾਣੀ ਦੇ ਵਿੱਚ ਅਸੀਂ ਹਿੰਗ ਪਾਵਾਂਗੇ। ਪੇਠੇ ਵਾਲੇ ਪਾਣੀ ਦੇ ਵਿੱਚ ਅਸੀਂ ਅੱਧਾ ਚਮਚ ਦੇ ਕਰੀਬ ਹਿੰਗ ਪਾ ਦਿੰਦੇ ਹਾਂ। ਜਦੋਂ ਅਸੀਂ ਬੜੀਆਂ ਬਣਾਉਣੀਆਂ ਤੇ ਹੱਥ ਨੂੰ ਪਾਣੀ ਲਾਉਣ ਦੀ ਜ਼ਰੂਰਤ ਪਏਗੀ ਤੇ ਅਸੀਂ ਇਹ ਪੇਠੇ ਵਾਲੇ ਪਾਣੀ ਦੇ ਨਾਲ ਇਹਦੇ ਵਿੱਚ ਹੱਥ ਗਿੱਲਾ ਕਰਕੇ ਅਸੀਂ ਬੜੀਆਂ ਪਾਵਾਂਗੇ। ਮੰਜੇ ਦੇ ਉੱਤੇ ਅਸੀਂ ਇੱਕ ਮੋਟਾ ਕੱਪੜਾ ਵਿਛਾ ਦੇਵਾਂਗੇ ਤੇ ਇਹਦੇ ਉੱਤੇ ਅਸੀਂ ਹੁਣ ਬੜੀਆਂ ਪਾਣੀਆਂ ਸ਼ੁਰੂ ਕਰਾਂਗੇ। ਇੱਦਾਂ ਅਸੀਂ ਪੇਠੇ ਵਾਲੇ ਪਾਣੀ ਦਾ ਹੱਥ ਲਾ ਲਾਂਗੇ, ਹੱਥਾਂ ਨੂੰ ਗਿੱਲਾ ਕਰ ਲਵਾਂਗੇ ਤੇ ਇਸ ਤਰ੍ਹਾਂ ਆਪਾਂ ਛੋਟੀਆਂ ਛੋਟੀਆਂ ਜਿਹੜੀਆਂ ਬੜੀਆਂ ਬਣਾ ਕੇ ਮੰਜੇ ਦੇ ਉੱਤੇ ਪਾਈ ਜਾਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਜੇ ਥੋੜ੍ਹੀ ਹੋਰ ਛੋਟੀ ਪਸੰਦ ਕਰਦੇ ਹੋ ਤੇ ਛੋਟੀਆਂ ਪਾ ਦਿਓ, ਜੇ ਥੋੜ੍ਹੀ ਵੱਡੀ ਕਰਦੇ ਹੋ ਤੇ ਵੱਡੀ ਪਾ ਦਿਓ। ਇਸੇ ਤਰ੍ਹਾਂ ਜਿਹੜੀ ਆਪਾਂ ਸਾਰੀਆਂ ਬੜੀਆਂ ਹੈਗੀਆਂ ਮੰਜੇ ਦੇ ਉੱਤੇ ਵਿਛਾ ਦੇਵਾਂਗੇ। ਬੜੀਆਂ ਪਾਣੀਆਂ ਜਿਹੜੀਆਂ ਬਹੁਤ ਹੀ ਜ਼ਿਆਦਾ ਆਸਾਨ ਹੈ। ਜ਼ਿਆਦਾਤਰ ਜਿਹੜੇ ਲੋਕ ਹੈ ਕਿ ਇਹ ਬੜੀਆਂ ਨੂੰ ਵਿਸਾਖ ਮਹੀਨੇ ਪਾਉਂਦੇ ਆ ਕਿ ਉਦੋਂ ਧੁੱਪਾਂ ਵੀ ਬਹੁਤ ਜ਼ਿਆਦਾ ਹੁੰਦੀਆਂ ਹੈ, ਪਰ ਅਸੀਂ ਇਸ ਵਾਰੀ ਥੋੜ੍ਹਾ ਬੱਦਲ ਦਾ ਮੌਸਮ ਸੀ, ਅਸੀਂ ਥੋੜ੍ਹੀਆਂ ਲੇਟ ਪਾਈਆਂ ਹੈ, ਧੁੱਪਾਂ ਨਹੀਂ ਸੀਗੀਆਂ। ਜਦੋਂ ਧੁੱਪਾਂ ਹੋਈਆਂ ਫਿਰ ਅਸੀਂ ਪਾਈਆਂ ਹੈ। ਤੇ ਹੁਣ ਅਸੀਂ ਦੇਖੋ ਬੜੀਆਂ ਮੰਜੇ ਦੇ ਉੱਤੇ, ਸਾਰੇ ਮੰਜੇ ਦੇ ਉੱਤੇ ਅਸੀਂ ਪਾ ਦਿੱਤੀਆਂ ਹੈ। ਇਹਨਾਂ ਬੜੀਆਂ ਨੂੰ ਅਸੀਂ ਦੋ ਧੁੱਪਾਂ ਤੇਜ਼ ਲਗਾਵਾਂਗੇ। ਦੋ ਧੁੱਪਾਂ ਲਗਾਉਣ ਤੋਂ ਬਾਅਦ ਅਸੀਂ ਬੜੀਆਂ ਨੂੰ ਇਹ ਚਾਦਰ ਦੇ ਨਾਲੋਂ, ਕੱਪੜੇ ਦੇ ਨਾਲੋਂ ਉਤਾਰ ਲਵਾਂਗੇ। ਦੋ ਤਿੰਨ ਜਿਹੜੀਆਂ ਧੁੱਪਾਂ ਅਸੀਂ ਤੇਜ਼ ਧੁੱਪਾਂ ਬੜੀਆਂ ਨੂੰ ਲਗਾ ਲਵਾਂਗੇ। 2-3 ਦਿਨਾਂ ਦੇ ਵਿੱਚੋਂ ਇਹ ਚੰਗੀ ਤਰ੍ਹਾਂ ਮਤਲਬ ਬਾਹਰੋਂ ਦੀ ਪੱਕ ਜਾਣਗੀਆਂ। ਬਾਅਦ ਵਿੱਚ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਉਤਾਰ ਲਵਾਂਗੇ। ਜੇ ਬਾਈ ਚਾਂਸ ਕੱਪੜੇ ਦੇ ਨਾਲੋਂ ਨਾ ਉਤਰਨ ਤੇ ਇਹਦੇ ਪਿੱਛੇ ਅਸੀਂ ਥੋੜ੍ਹੀ ਜਿਹੀ ਪਾਣੀ ਦੀ ਲਾਗ ਲਗਾਵਾਂਗੇ। ਜਿਹੜਾ ਅਸੀਂ ਪਾਣੀ ਇਹਦੇ ਪਿੱਛੇ ਲਗਾਵਾਂਗੇ ਨਾ, ਉਹਦੇ ਨਾਲ ਬੜੀਆਂ ਲੱਥ ਜਾਣਗੀਆਂ ਛੇਤੀ। ਤੇ ਪਾਣੀ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਹਿੰਗ ਪਾ ਕੇ ਨਾ ਉਹ ਵਾਲਾ ਪਾਣੀ ਲਗਾਉਣਾ ਹੈ ਜਦੋਂ ਅਸੀਂ ਬੜੀਆਂ ਉਤਾਰਨੀਆਂ ਨੇ, ਠੀਕ ਹੈ। ਇਸੇ ਤਰ੍ਹਾਂ ਜਿਹੜੀਆਂ ਬੜੀਆਂ ਉਤਾਰ ਲਵਾਂਗੇ। ਬਾਹਰੋਂ ਤੇ ਪੱਕ ਗਈਆਂ ਨੇ, ਅੰਦਰੋਂ ਹਲੇ ਕੱਚੀਆਂ ਨੇ ਤੇ ਇਸ ਕਰਕੇ ਅਸੀਂ ਇਹਨਾਂ ਨੂੰ 2-3 ਦਿਨ ਧੁੱਪਾਂ ਹੋਰ ਲਗਾਵਾਂਗੇ, ਪਰ ਅਸੀਂ ਉਤਾਰ ਕੇ ਲਗਾਵਾਂਗੇ। ਲੋ ਜੀ, ਜਿਹੜੀਆਂ ਬੜੀਆਂ ਹੈਗੀਆਂ ਇਹ ਅੰਦਰੋਂ ਚੰਗੀ ਤਰ੍ਹਾਂ ਸੁੱਕ ਗਈਆਂ ਨੇ ਤੇ ਹੁਣ ਅਸੀਂ ਤੁਹਾਡੇ ਲਈ ਆਲੂ ਬੜੀਆਂ ਦੀ ਰੈਸਪੀ ਲੈ ਕੇ ਆਵਾਂਗੇ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਬੜੀਆਂ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ।